ਆਪਣਾ ਅਰਪਿੰਦਰ ਦੋਦਾ ਵੀ ਬਾਈ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਨਾ ਇੱਕ ਦੋ ਦਿਨ ਹੋ ਗਿਆ ਵੀ ਲੱਖਾ ਸਿਧਾਨਾ ਬੋਲਿਆ ਵੀ ਕਬੱਡੀ ਦੇ ਵਿੱਚ ਇੱਕ ਇਹੋ ਜਿਹਾ ਟੀਕਾ ਵੀ ਉਹ ਜਦੋਂ ਲਾ ਲੈਨੇ ਤੇ ਆਪਣੀ ਚੰਗੀ ਜਾਨ ਆਏ ਤੇ ਵੀ ਕੰਧ ਵਿੱਚ ਦੀ ਟੱਪ ਜੀ ਗਿਆ ਬਾਈ ਮੈਂ ਦੱਸਣਾ ਚਾਹਣਾ ਨਾ ਐਤੋਂ ਪਹਿਲਾਂ ਕਿਹੜੇ ਪਲੇਅਰ ਨੇ ਕੰਧਾਂ ਢਾਂਗਾ ਮੈਨੂੰ ਦੱਸ ਦਿਓ ਵੀ ਕਿਹੜੇ ਪਲੇਅਰ ਨੇ ਟੁੱਡਾ ਮਾਰਿਆ ਵੀ ਕੰਧਾਂ 'ਚ ਵੀ ਕੰਧਾ ਢਾਤਣਾ ਉਹਨੇ ਤੇ ਬਾਕੀ ਬਾਈ ਜਿਹੜੀ ਤੂੰ ਗੱਲ ਕਰਦਾ ਬੀ ਗਰਾਊਂਡ 'ਚ ਫਰਾਟੇ ਮਾਰਦੇ ਫਿਰਦੇ ਹੁੰਦੇ ਆ ਨਾ ਬਾਈ ਉਹ ਫਰਾਟੇ ਐਵੇਂ ਨਹੀਂ ਵਜਦੇ ਕਾਰਖਾਨੇ ਆ ਅਸੀਂ ਕਾਰਖਾ ਆ ਕੇ ਫਰਾਟੇ ਵਜਦੇ ਆ ਬਾਈ 4-5 ਵਜੇ ਗਰਾਊਂਡ 'ਤੇ ਆ ਕੇ ਮਰਦੇ ਆ ਅਸੀਂ ਫੇਰ ਉਹ ਫਰਾਟੇ ਵਜਦੇ ਆ ਬਾਈ ਨਹੀਂ ਤਾਂ ਸਾਡਾ ਵੀ ਬਹੁਤ ਜੀ ਕਰਦਾ ਵੀ ਇੱਥੋਂ ਅਸੀਂ ਵੀ ਟਰੈਕਟਰ ਜਾ ਚੱਲ ਗਏ ਇੱਥੋਂ ਅਸੀਂ ਆ ਵੀ ਚੀਜ਼ ਜੱਤ ਲੀਏ ਫੇਰ ਅਸੀਂ ਟੀਕੇ ਲਾ ਕੇ ਜੱਤ ਲੀਏ ਬਾਈ ਹਰ ਰੋਜ਼ ਮਰਦੇ ਆ ਇਹ ਇੱਥੋਂ ਦਾ ਹੀ ਅਸੀਂ ਪਹੁੰਚੇ ਆ ਬਾਈ ਤੇ ਭਰਾ ਬਣ ਕੇ ਕੌਡੀ ਨੂੰ ਨਾ ਹਰੇਕ ਬੰਦਾ ਜਿਹਦਾ ਜੀਕਰਦਾ ਕੌਡੀ ਨੂੰ ਆ ਕੇ ਬੋਲਣ ਲੱਗ ਪੈਂਦਾ ਹਨਾ ਵੀ ਕੌਡੀ ਚ ਆਏ ਆ ਕੌਡੀ ਜਾਏ ਆ ਕਦੇ ਕਿਸੇ ਨੇ ਪੁੱਛਿਆ ਵੀ ਪਲੇਅਰ ਕਿਵੇਂ ਇੱਥੋਂ ਦਾ ਹੀ ਆਉਂਦਾ ਕਿਵੇਂ ਕੀ ਕਰਦਾ ਪਲੇਅਰ ਜਿਹਦਾ ਜੀਕਰਦਾ ਤੁਸੀਂ ਬੋਲਣ ਲੱਗ ਜਾਂਦੇ ਆ ਬਾਈ ਬਾਕੀ ਇਹੜੀ ਗੱਲ ਤੁੰ ਕਹਿਣਾ ਵੀ ਮੈਂ ਲਾ ਕੇ ਦੇਖਿਆ ਹਨਾ ਕੌਡੀ ਬਾਈ ਬਦਨਾਮ ਵੀ ਉਹਨਾਂ ਨੇ ਕੀਤੀ ਆ ਜਿਹੜੇ ਆ 2-4 ਸਾਲ ਖੇਡ ਕੇ ਹਨਾ ਤੇ ਬਹਿ ਜਾਂਦੇ ਆ ਜਿੰਨਾਂ ਤੋਂ ਕੁਛ ਵਟਿਆ ਨਹੀਂ ਆਂਦਾ ਮੁੜ ਕੇ ਉਹ ਬਾਈ ਮੁੜ ਕੇ ਕੌਡੀ ਨੂੰ ਨਿੰਦਦੇ ਆ ਹਨਾ ਤੇ ਭਰਾ ਬਣ ਕੇ ਹੱਥ ਜੋੜ ਕੇ ਹੀ ਮੇਰੀ ਬੇਨਤੀ ਆ ਵੀ ਕੌਡੀ ਨੂੰ ਬਦਨਾਮ ਨਾ ਕਰਿਆ ਕਰੋ ਸਾਨੂੰ ਕੌਡੀ ਨੇ ਬਹੁਤ ਕੁਝ ਦਿੱਤਾ ਬਾਕੀ ਅਸੀਂ ਆਪਦੀ ਮਿਹਨਤ ਲਾ ਕੇ ਤੇ ਘਰ ਖਾ ਕੇ ਇੱਥੋਂ ਦਾ ਹੀ ਆਏ ਆ ਬਾਈ ਟੀਕੇ ਲਾ ਕੇ ਨਹੀਂ ਆਏ ਅਸੀਂ ਧੰਨਵਾਦ ਬਾਈ